ਜੇ ਪੰਜਾਬ ਜੇ ਪੰਜਾਬ ਦੇ ਹਿੱਤਾਂ ਦੇ ਵਿੱਚ ਹੈ ਅਕਾਲੀ ਬੀਜੇਪੀ ਸਮਝੌਤਾ, ਜਿਸ ਤਰ੍ਹਾਂ ਪਹਿਲਾਂ ਵਾਜਪੇਈ ਸਾਹਿਬ ਦੇ ਟਾਈਮ ਹੋਇਆ ਸੀਗਾ, ਉਹ ਸਮਝੌਤਾ ਹੋਇਆ ਸੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਕਾਇਮ ਰੱਖਣ ਵਾਸਤੇ, ਕਾਲੇ ਦਿਨਾਂ ਚੋਂ ਨਿਕਲ ਕੇ ਆਏ ਸੀਗੇ ਉਸ ਭਾਵਨਾ ਨਾਲ ਲੈ ਕੇ। It was not a political alliance, it was a keeping the social fabric intact. ਇਹਦੇ ਕਰਕੇ ਹੋਇਆ ਸੀਗਾ। ਤੇ ਹੁਣ ਵੀ ਅਗਰ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਹੋਊਗਾ ਤੇ ਉਹਦੇ ਵਾਸਤੇ ਹਾਈ ਕਮਾਂਡ ਨੇ ਉੱਥੇ ਬੈਠ ਕੇ ਫੈਸਲੇ ਕਰਨੇ ਆ, ਇੱਥੇ ਬੈਠ ਕੇ ਨਹੀਂ ਹੋਣੇ।
ਮਈ ਦੋ ਹਜ਼ਾਰ ਛੱਬੀ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਇਆ।
ਸਾਹਿਬ, ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਡੇਟ ਹੀ ਤਾਂ ਮਈ ਦਾ ਮਹੀਨਾ ਵੀ ਕੱਢਦਾ। ਮੈਂ ਜੋਤਿਸ਼ ਜੋਤਿਸ਼ ਮੈਂ ਕਈ ਵਾਰੀ ਕਿਹਾ ਵੀ ਮੈਂ ਜੋਤਿਸ਼ ਜੋਤਿਸ਼ ਯਕੀਨ ਕਰਦਾ ਨਹੀਂ, ਮੈਂ ਤਾਂ ਮਿਹਨਤ 'ਚ ਯਕੀਨ ਕਰਦਾ। ਮਿਹਨਤ ਕਰਾਂਗੇ ਆਪੇ ਆਪ। ਜਿਨ੍ਹਾਂ ਨੇ ਇਹ ਹੁਣ ਗੱਲਾਂ ਦੇਖ ਸਾਹਿਬ, ਪੰਜਾਬ ਦੀ ਜਿੱਥੇ ਬਿਹਤਰੀ ਹੋਊਗੀ ਉਹਦੇ ਵਾਸਤੇ ਮਈ ਵੀ ਬੜਾ ਸ਼ੁਭ ਮਹੀਨਾ ਹੈ, ਉਹਦੇ ਵਾਸਤੇ ਦਸੰਬਰ ਵੀ ਬਹੁਤ ਸ਼ੁਭ ਮਹੀਨਾ ਹੈ, ਹਰੇਕ ਮਹੀਨੇ ਸ਼ੁਭ ਹੈ। ਪੰਜਾਬ ਦੀ ਬਿਹਤਰੀ ਜਿੱਥੇ ਹੈ ਸਾਹਿਬ, ਇਕੱਲੇ ਲੜਨ 'ਚ ਅਗਰ ਪੰਜਾਬ ਦੀ ਬਿਹਤਰੀ ਹੈ। ਦੇਖੋ, ਮੈਂ ਕਿਉਂ ਕਹਿ ਰਿਹਾ ਸਾਂ, ਤੁਸੀਂ ਇੱਕ ਗੱਲ ਤੁਸੀਂ ਕੀਤੀ, ਤੁਸੀਂ ਕਿਹਾ ਵੀ ਤੁਸੀਂ ਕਹਿੰਦੇ ਰਹੇ ਹੋ ਵੀ ਸਮਝੌਤਾ ਹੋਣਾ ਚਾਹੀਦਾ ਹੈ। ਤੁਸੀਂ ਯਾਦ ਕਰੋ ਸਾਹਿਬ, ਮੈਂ ਜਿਹੜੀ ਗੱਲ ਕੀਤੀ ਸੀ, ਵਰਡਿੰਗ ਆਪਣੇ ਆਪ ਆਪਾਂ ਜਿਹੜਾ ਆਪਣਾ ਹੁੰਦਾ ਨਾ, what is on our mind, ਉਹ ਫਰੋਇਡੀਅਨ ਪ੍ਰਿੰਸੀਪਲ ਉਸ 'ਚ ਲੱਗ ਜਾਂਦਾ ਵੀ ਸਮਝੌਤਾ। ਮੈਂ ਹਮੇਸ਼ਾ ਆ ਕਿਹਾ ਵੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਵਾਸਤੇ ਇੱਕ ਮਜ਼ਬੂਤ ਕ੍ਰੈਡੀਬਲ ਪੰਥਕ ਪਾਰਟੀ ਹੋਣੀ ਬੜੀ ਜ਼ਰੂਰੀ ਹੈ। ਲਾਈਕ ਹੈ ਸੇਫਟੀ, ਉਹ ਪ੍ਰੈਸ਼ਰ ਕੁੱਕਰ ਦੇ ਉੱਤੇ ਸੇਫਟੀ ਵਾਲ ਹੁੰਦਾ ਹੈ। ਆ ਜਿੱਦਣ ਦੀ ਅਕਾਲੀ ਦਲ ਦੀ ਫੂਕ ਨਿਕਲੀ ਹੈ, sorry for using the term, ਉਸ ਦਿਨ ਦੇ ਬਾਅਦ ਆ ਦੇਖੋ ਕਿਸ ਕਿਸਮ ਦੇ ਪੈਦਾ ਹੋ ਗਏ ਸਾਹਿਬ। ਤੁਸੀਂ ਹੁਣ ਗੱਲ ਕਰਕੇ ਹਟੇ ਹੋ ਵੀ ਜਿਹੜੇ ਗੈਂਗਸਟਰਸ ਹੈ ਉਹ have come center stage. This is a vacuum of leadership. ਜੇ ਦੋ ਐਮਪੀ ਜਿਤਾ ਕੇ ਭੇਜਤੇ ਇੱਥੋਂ ਉਹਨਾਂ ਹਾਲਾਤਾਂ ਦੇ ਅੰਦਰ, ਕਿਉਂਕਿ ਬਰਨਾਲਾ ਦੇ ਅੰਦਰ ਚੀਫ ਮਿਨਿਸਟਰ ਜਿੱਤ ਕੇ ਬਾਨਵੇਂ ਸੀਟਾਂ ਜਿੱਤਦੇ ਆ, ਨਾਲ ਦੀ ਨਾਲ ਉੱਥੇ ਸੰਗਰੂਰ ਸੀਟ ਦੇ ਉੱਤੇ ਬਣਿਆ ਕੀ ਉਹਨਾਂ ਦਾ? Because leadership ਨਹੀਂ ਦਿਸਦੀ ਲੋਕਾਂ ਨੂੰ। ਲੋਕਾਂ, ਇੱਕ ਸੈਕਿੰਡ ਸਰ, ਇੱਕ ਸੁਣ ਲਓ ਪੂਰੀ ਗੱਲ। ਅੱਜ ਮੇਰੀ ਅਪੀਲ ਤੁਹਾਡੇ ਰਾਹੀਂ ਯੂਥ ਨੂੰ ਵੀ ਹੈ ਸਾਹਿਬ, ਆ ਰੋਬਿਨ ਹੁੱਡ ਹੈ ਨਹੀਂ ਸਾਹਿਬ, do not make them as your idols. ਹਾਂ, ਬਦਮਾਸ਼ ਹੈ, ਬਦਮਾਸ਼ਾਂ ਦਾ ਅੰਤ ਦੇਖੋ। ਜਿਹੜੀ ਗੱਲ ਡੀਜੀਪੀ ਹਰਿਆਣਾ ਨੇ ਕਹੀ ਸੀ ਵੀ ਇਹਨਾਂ ਦਾ ਹਾਲ ਜੇਲ੍ਹ ਚ ਕੀ ਹੁੰਦਾ, ਉਹ ਵੀ ਦੱਸੋ। ਐ ਨਹੀਂ ਦੇ ਮਹਿੰਗੀਆਂ ਮਹਿੰਗੀਆਂ ਜੈਕਟਾਂ ਪਾ ਕੇ ਜਿੱਦਣ ਪੇਸ਼ੀ ਹੁੰਦੀ ਆ ਜਾਂਦੇ, ਕਹਿੰਦੇ ਬੜੀ ਠਾਠ ਹੈ, ਅੰਦਰ ਜਾ ਕੇ ਕੀ ਕੀ ਕਰਨਾ ਪੈਂਦਾ ਉੱਥੇ ਉਹਨਾਂ ਨੂੰ। ਇਸ ਕਰਕੇ ਲੋਕਾਂ ਨੂੰ ਆ ਮੈਸੇਜ ਜਾਣਾ ਚਾਹੀਦਾ ਹੈ ਵੀ ਆ ਜੋ ਕੁਝ ਹੈ, ਇਹ ਜਿਹੜੇ ਪਾਸੇ ਇਹ ਮੋਡਰੇਟ ਪੰਥਕ ਪਾਰਟੀ to ਰਿਪਰੈਜ਼ੈਂਟ ਪੰਥਿਕ ਲੋਕਾਂ ਦੀ ਭਾਵਨਾ, ਉਹ ਇੱਕ ਜ਼ਰੂਰਤ ਹੈ ਪੰਜਾਬ ਦੀ। ਪਹਿਲਾਂ ਵੀ ਸੀ, ਉਸ ਟਾਈਮ ਉਦੋਂ ਵੀ ਸੀ ਕਾਲੇ ਦਿਨਾਂ 'ਚ ਤੇ ਅੱਜ ਵੀ ਹੈ। ਇਹਦੇ ਨਾ ਹੁੰਦੇ ਆ, ਇਸ ਕਿਸਮ ਦੇ ਆ ਲੋਕ ਪੈਦਾ ਹੁੰਦੇ ਆ। ਅਗਰ ਉਹ ਮੇਨ ਸਟ੍ਰੀਮ 'ਚ ਸਾਰੇ ਆ ਕੇ ਗੱਲ ਕਰਦੇ ਆ, ਪੰਜਾਬ ਸਾਰਿਆਂ ਵਾਸਤੇ ਸਭ ਪੰਜਾਬ।
ਸਰ, ਅਕਾਲੀ ਦਲ ਨੂੰ ਖੁਦ ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਰਿਹਾ ਤੇ ਜਿਹੜਾ ਹੁਣ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਹੈ, ਸਪੋਰਟ shiromani akali dal ਕਰ ਰਿਹਾ ਹੈ, ਫਿਰ ਕਿਹੜੇ ਸੁਰੱਖਿਆ ਬਲ ਦੀ ਗੱਲ ਕਰ ਰਹੇ ਹੋ?
ਸਰ, ਮੈਂ ਮੈਂ ਤੁਹਾਨੂੰ ਮੈਂ ਜਿਹੜੀ ਗੱਲ ਦੇਖੀ ਹੈ, this is my wish ਸਾਹਿਬ। ਮੈਂ ਕਿਹਾ ਵੀ ਇੱਕ ਮੋਡਰੇਟ
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਕੁਝ ਹੋ ਰਿਹਾ ਹੈ?
ਗਲਤ ਹੈ, ਚਾਹੇ ਭਗਵੰਤ ਮਾਨ ਜੀ ਗੱਲ ਕਰਨ, ਚਾਹੇ ਕੋਈ ਹੋਰ ਦਲ ਗੱਲ ਕਰੇ, ਬਦਮਾਸ਼ਾਂ ਨਾਲ ਬਦਮਾਸ਼ ਤਾਂ ਬਦਮਾਸ਼ ਹੈ ਸਾਹਿਬ। This is criminalization of politics. ਇਹਦੇ ਮੈਂ ਬਿਲਕੁਲ ਡਟ ਕੇ ਖਿਲਾਫ ਹਾਂ। ਬਦਮਾਸ਼ਾਂ ਦੀ ਕੋਈ ਜਗ੍ਹਾ ਨਹੀਂ ਸਾਹਿਬ ਇੱਥੇ। ਵੈਸੇ ਤਾਂ ਅੱਜ ਕੱਲ ਚਿੱਟੇ ਲੀੜੇ ਪਾ ਕੇ ਵੀ ਸਾਰੇ ਚੋਰ ਚੱਕੇ ਪਏ- ਤੁਰੇ ਫਿਰਦੇ ਆ ਸਭ। ਆ ਜਿਹੜੇ ਸਰੇਆਮ ਮਰਡਰ ਕਰੇ ਗੈਂਗਸਟਰ ਹੈ, they have no place at least. ਮੈਂ ਤਾਂ ਪ੍ਰਮੋਟ ਕਰਦਾ ਨਹੀਂ sir. Thank you, thank you.